ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Kala Dairy Farm Kotkapura ਦੇ ਵਿੱਚ, ਕਾਲਾ ਕੋਟਕਪੂਰਾ। ਅੱਜ ਆਪਣੇ ਫਾਰਮ ਤੇ ਤਿੰਨ ਤਾਜ਼ੀਆਂ ਸੂਈਆਂ ਝੋਟੀਆਂ ਪਹਿਲਣਾ। ਆ ਜਾ ਉਰੇ ਨੀਰਜਾ, ਤੋਰ ਝੋਟੀ। ਕਾਲੀਆਂ ਬਿਲਕੁਲ, ਇੱਕ ਮਾੜੀ ਜਿਹੀ ਮੱਥੇ ਫੁੱਲੀ ਆ, ਪਹਿਲਣ ਕੱਟੀ ਆ, ਚਾਰ ਦੰਦ, ਤਾਜ਼ੀ ਸੂਈ, ਕੱਲ ਦੀ ਸੂਈ ਵੀ ਹੈ। ਲੈ ਜਾ, ਲੈ ਜਾ, ਲੈ ਜਾ। ਥਣ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਥਣ, ਸੀਲ ਸਾਊ, ਬੱਚਾ ਲੈਂਦੀ ਆ। ਲਿਆ, ਚੱਲ ਚੱਲ ਚੱਲ। ਸੀਲ ਠੰਡੀ ਬਹੁਤ ਹੈ। ਅੱਠ ਕਿਲੋ ਬੋਲੀ ਤਿਆਰ ਆ, ਕੱਲ ਦੀ ਸੂਈ ਆ, ਖਾਲੀ ਕਰੀ ਵੀ ਹੈ ਬਿਲਕੁਲ, ਬੱਚਾ ਲੈਂਦੀ ਆ। ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਕੱਲਾ ਕੱਲਾ ਥਣ, ਦੂਰ ਦੂਰ ਥਣ ਹੈ, ਮਗਰ ਬੱਚਾ ਕੱਟਾ ਇਹਦੇ। ਕੱਲ ਸਵੇਰ ਦੀ ਸੂਈ ਹੈ ਇਹ, ਸੱਤ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ ਦੀ ਸੂਈ ਹੈ। ਇਹ ਤੋਂ ਬਾਅਦ ਬਾਅਦ ਇੱਕ ਹੋਰ ਝੋਟੀ, ਪਹਿਲਾ ਸੂਆ, ਦੋ ਦੰਦ, ਤਾਜੀ ਸੂਈ, ਦਸ ਕਿਲੋ ਬੋਲੀ ਤਿਆਰ ਹੈ, ਪਰਸੋਂ ਦੀ ਸੂਈ ਹੈ, ਛੇ ਤਰੀਕ ਦੂਜਾ ਮਹੀਨਾ, ਛੇ ਤਰੀਕ ਦੀ ਸੂਈ ਹੈ। ਚੱਲ ਲੈ ਜਾ, ਜਮਾਂ ਕੱਚੀ ਸੂਈ ਹੈ, ਥਣ ਲੇਵੇ ਦੀ ਬਹੁਤ ਹੀ ਸਾਫ਼ ਹੈ, ਦੁੱਧ ਦੇਊਗੀ ਚੌਦਾਂ ਕਿਲੋ ਕੱਟੀ, ਵੱਡੀ ਝੋਟੀ ਹੈ। ਲਿਆਓ, ਸਿੰਗ ਦੇਖ ਲਓ, ਰਿੰਗ ਸਿੰਗ, ਬਿਲਕੁਲ ਛੋਟਾ ਸਿੰਗ, ਦੋ ਦੰਦ ਹੈ, ਕੱਲਾ ਕੱਲਾ ਥਣ ਲੱਗਿਆ, ਬੱਚਾ ਇਹ ਵੀ ਲੈਂਦੀ ਹੈ, ਸੀਲ ਠੰਡੀ ਬੜੀ ਹੈ। ਸਿੰਗਲ ਬਾਜ਼ਾਰ ਦੀ ਵੀਡੀਓ ਹੈ, ਖਾਲੀ ਕੀਤੀਆਂ ਹੋਈਆਂ ਝੋਟੀਆਂ, ਕੋਈ ਇਹਨਾਂ ਨੂੰ ਬਾਜ਼ਾਰ ਹੈ ਨਹੀਂਗਾ। ਦੂਜੇ ਨੰਬਰ ਵਾਲੀ ਝੋਟੀ ਤਾਜੀ ਸੂਈ ਕਾਲੀ। ਉਸ ਤੋਂ ਬਾਅਦ ਤਿੰਨ ਨੰਬਰ ਵਾਲੀ ਝੋਟੀ ਹੈ, ਪਹਿਲਣ, ਚਾਰ ਦੰਦ ਹੈ, ਤੇਰਾਂ ਕਿਲੋ ਦੁੱਧ ਦੀ ਗਰੰਟੀ ਹੋਊਗੀ। ਲਿਆਓ, ਸੂਆ ਪਹਿਲਾ, ਦੁੱਧ ਚੌਦਾਂ ਤੇਰਾਂ ਦੀ ਗਰੰਟੀ ਹੋਊਗੀ। ਇਹ ਸੂਈ ਵੀ ਹੈਗੀ ਆ ਦਸ ਦਿਨ ਦੀ, ਦਸ ਦਿਨ ਦੀ ਝੋਟੀ ਸੂਈ ਆ ਬੱਚਾ। ਤਿੰਨ ਨੰਬਰ ਵਾਲੀ ਝੋਟੀ, ਤੇਰਾਂ ਕਿਲੋ ਦੁੱਧ, ਕਾਲੀ, ਵੱਡੀ ਝੋਟੀ ਹੈ। ਲਿਆਓ, ਗੋਲ ਸਿੰਗ ਹੈ, ਉੱਚਾ ਕੁੰਡਾ, ਕੱਲਾ ਕੱਲਾ ਥਣ ਲੱਗਿਆ।
ਇਹ ਤਿੰਨ ਨੰਬਰ ਵਾਲੀ ਝੋਟੀ, ਤੇਰਾਂ ਕਿਲੋ ਦੁੱਧ ਤਿਆਰ, ਵੱਡੀ ਝੋਟੀ, ਪਹਿਲਾ ਸੂਆ, ਚਾਰ ਦੰਦ, ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ। ਤਿੰਨ ਨੰਬਰ ਵਾਲੀ ਝੋਟੀ ਥੱਲੇ ਬੱਚਾ ਛੱਡਤਾ। ਤੁਹਾਨੂੰ ਚੋਣ ਪਸਮਾ ਦਿਖਾ ਦਿੰਨੇ ਆ। ਜੇ ਕਿਸੇ ਭੈਣ ਭਰਾ ਨੂੰ ਲੋੜ ਹੈ ਤਾਂ ਆਪਣੇ ਨੰਬਰ ਤੇ ਕੰਟੈਕਟ ਕਰ ਸਕਦੇ ਆ। ਕਾਲਾ ਕੋਟਕਪੂਰਾ, ਕੋਟਕਪੂਰਾ ਸ਼ਹਿਰ। ਬਿਲਕੁਲ ਤਾਜ਼ੀ ਸੂਈ, ਚੋਣ ਪਸਮਾ ਦੇਖਿਓ ਜੇ ਕਿਹੋ ਜਿਹਾ ਲੱਗਿਆ। ਲਓ ਜੀ, ਇਹ ਝੋਟੀ ਪਸਮੀ ਆਈ ਆ, ਦੇਖੋ ਥਣ। ਦੇਖੋ ਚੋਣ ਲੱਗਿਆ, ਬਹੁਤ ਹੀ ਸਪੈਸ਼ਲ ਚੁਆਈ। ਲਓ ਜੀ, ਦੂਜੇ ਨੰਬਰ ਵਾਲੀ ਝੋਟੀ ਥੱਲੇ ਬੱਚਾ ਛੱਡਤਾ। ਆ ਦੇਖ ਲਓ, ਸੀਲ ਸਾਊ, ਦੁੱਧ ਪਾ ਦੇ। ਸੀਲ ਠੰਡੀਆਂ, ਦੋਂਦੀ ਕੱਟੀ ਹੈ ਇਹ, ਸੀਲ ਠੰਡੀ ਬੜੀ ਹੈ। ਲਓ ਜੀ, ਦੂਜਾ ਪਹਿਲਾ ਸੂਆ, ਕੱਟੀ, ਦੋ ਦੰਦ, ਚੁਆਈ ਚੈੱਕ ਕਰ ਲਓ, ਥਣ ਚੈੱਕ ਕਰ ਲਓ, ਸੀਲ ਸਾਊ ਬੜੀ, ਚੁਆਈ ਚੈੱਕ ਕਰੋ। ਛੱਡੀ ਥਣ, ਛੱਡ ਦੇ ਥਣ, ਦੂਜੇ ਚ ਮਾਰ। ਔਲ ਨਹੀਂ ਬਿਲਕੁਲ ਵੀ ਕਰਦੀਆਂ। ਇਹ ਤੀਜੀ ਪਹਿਲੇ ਨੰਬਰ ਵਾਲੀ ਝੋਟੀ ਨੂੰ ਬੱਚਾ ਲੱਗ ਗਿਆ। ਚੱਲ ਬੰਦ। ਸੀਲ ਸਾਊ ਦੇਖ ਲਓ ਕਿੰਨੀ ਸੀਲ ਆ ਤੇ ਬਹੁਤ ਵਧੀਆ ਚੁਆਈ, ਮੋਟੀ ਚੁਆਈ। ਚੱਲ ਪਿਛਲੇ ਤੇ ਮਾਰ ਦੇ। ਬਹੁਤ ਹੀ ਸਾਫ਼ ਚੁਆਈ ਹੈ, ਛੱਡ ਦੇ। ਬਿਲਕੁਲ ਕੱਚੀ ਸੂਈ ਹੈ, ਬੌਲੀ ਚ ਹੈ, ਅੱਠ ਕਿਲੋ ਬੌਲੀ ਤਿਆਰ ਹੈ, ਸੀਲ ਠੰਡੀ ਬੜੀ ਹੈ। ਤਿੰਨ ਝੋਟੀਆਂ ਆਪਣੇ ਕੋਲੇ ਵਿਕਾਊ ਆ। ਜੇ ਕਿਸੇ ਭੈਣ ਭਰਾ ਨੂੰ ਲੋੜ ਹੈ ਤਾਂ ਆਪਣੇ ਨੰਬਰ ਤੇ ਕਨੈਕਟ ਕਰ ਸਕਦੇ।